ਬਹੁਤ ਜ਼ਬਰਦਸਤ ਖੁਦਾ ਨੇ ਕੰਮ ਕੀਤਾ। ਇਹ ਭੈਣ ਦੱਸ ਰਹੇ, ਜਦੋਂ ਮੈਂ ਕੰਮ ਕਰ ਰਹੀ ਸੀਗੀ, ਅਚਾਨਕ ਮੈਨੂੰ ਇੱਕਦਮ ਕੋਈ ਲਾਈਟ ਵੱਜੀ, ਮਤਲਬ ਉਸ ਕੰਮ ਦੇ ਵਿੱਚ ਮਸ਼ੀਨ ਦਾ ਕੰਮ ਹੈ, ਲਾਈਟ ਵਾਲਾ ਕੰਮ ਹੈ। ਕਹਿੰਦੇ ਜਦੋਂ ਮੈਨੂੰ ਕਰੰਟ ਲੱਗਿਆ ਇੱਕਦਮ, ਤਾਂ ਮੇਰੇ ਬੱਚੇ ਦਾ ਜਿਹੜਾ ਪੇਟ ਦੇ ਵਿੱਚ ਹਿਲਣਾ ਜੁਲਣਾ ਬਿਲਕੁਲ ਬੰਦ ਹੋ ਗਿਆ। ਲਗਭਗ ਦੋ ਵਜੇ ਦਾ ਟਾਈਮ ਸੀਗਾ, ਬੱਚੇ ਨੂੰ ਸ਼ਾਂਤ ਕਰਾਓ, ਦੋ ਵਜੇ ਦਾ ਟਾਈਮ ਸੀਗਾ ਜਦੋਂ ਇਹਨਾਂ ਨੂੰ ਇਹ ਦਿੱਕਤ ਹੋਈ ਹੈ। ਔਰ ਇਹ ਭੈਣ ਦੱਸ ਰਿਹਾ ਹੈ ਕਿ ਦੋ ਵਜੇ ਦੇ ਟਾਈਮ ਵਿੱਚ ਮੈਨੂੰ ਜਦੋਂ ਕਰੰਟ ਲੱਗਿਆ, ਮੇਰੇ ਬੱਚੇ ਦਾ ਹਿੱਲਣਾ ਜੁਲਣਾ ਬਿਲਕੁਲ ਬੰਦ ਹੋ ਗਿਆ, ਉਹਦਾ ਕੋਈ ਵੀ ਰਿਸਪੌਂਸ ਨਹੀਂ ਗਾ ਸੀਗਾ ਪੇਟ ਦੇ ਵਿੱਚ। ਤੇ ਦੱਸ ਰਹੇ ਦੋ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਕੋਈ ਵੀ ਹਿੱਲਣਾ ਜੁਲਣਾ ਨਹੀਂ, ਕੋਈ ਬੱਚਾ ਅੰਦਰੋਂ ਹਿੱਲ ਨਹੀਂ ਰਿਹਾ ਸੀਗਾ। ਪਰ ਇਹਨਾਂ ਨੇ ਕੀ ਕੀਤਾ, ਆਪਣੇ ਪਤੀ ਦੇ ਨਾਲ ਚਲੇ ਗਏ ਮਮਦੋਟ ਦੇ ਵਿੱਚ ਨਰਸ ਨੂੰ ਦਿਖਾਉਣ ਦੇ ਲਈ, ਔਰ ਨਰਸ ਨੇ ਦਵਾਈ ਦਿੱਤੀ ਔਰ ਨਰਸ ਨੇ ਕਿਹਾ ਚਲੋ ਹੋ ਜਾਏਗਾ ਸਹੀ ਜਿਵੇਂ ਵੀ ਮਤਲਬ। ਪਰ ਇਹ ਕਹਿੰਦੇ ਵੀ ਮੈਂ ਉੱਥੇ ਵੀ ਜਦੋਂ ਗਏ ਕੋਈ ਹਿਲਣਾ ਜੁਲਣਾ ਨਹੀਂ ਹੈ। ਪਰ ਤੁਹਾਨੂੰ ਹਰੇਕ ਨੂੰ ਪਤਾ ਹੈ ਕਿ ਰਾਤ ਨੂੰ ਅੱਠ ਵਜੇ, ਅ, ਅੱਠ ਪੰਤਾਲੀ ਤੇ ਪ੍ਰੇਅਰ ਸਟਾਰਟ ਹੁੰਦੀ ਹੈ ਔਰ ਨੌਂ ਪੰਤਾਲੀ ਤੇ ਖਤਮ ਹੁੰਦੀ ਹੈ। ਭੈਣ ਦੱਸ ਰਹੇ ਹੈ, ਮੈਂ ਉਸ ਦਿਨ ਇਹਨਾਂ ਨੂੰ ਵੇਖਿਆ ਕਿ ਜਦੋਂ ਇਹ ਇੱਥੇ ਆਏ ਹੈ ਤੇ ਇਹਨਾਂ ਦਾ ਫੇਸ ਹੀ ਮੈਨੂੰ ਦੱਸ ਰਿਹਾ ਕਿ ਇਹ ਬੜੀ ਵੱਡੀ ਕਿਸੇ ਪ੍ਰੋਬਲਮ ਦੇ ਨਾਲ ਆਏ ਆ। ਔਰ ਇਹ ਦੱਸ ਰਿਹਾ ਭੈਣ ਕਿ ਜਿਵੇਂ ਹੀ ਮੈਂ ਮੰਨ ਲਾ ਚਰਚ ਦੇ ਵਿੱਚ ਆ ਕੇ ਬੈਠੀ ਆ, ਜਿਵੇਂ ਹੀ ਬੈਠੀ ਆ, ਕਹਿੰਦੀ ਉਵੇਂ ਹੀ ਬੱਚਾ ਮੇਰੇ ਪੇਟ ਦੇ ਵਿੱਚ ਹਿੱਲਣਾ ਸ਼ੁਰੂ ਹੋ ਗਿਆ, ਉਵੇਂ ਹੀ ਖੁਦਾਵੰਦ ਨੇ ਟੱਚ ਕੀਤਾ। ਦੇਖੋ, ਜਿਹੜਾ ਦੋ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਬੱਚੇ ਦੀ ਕੋਈ ਹਿਲਜੁਲ ਨਹੀਂ ਹੈ, ਪਰ ਜਿਵੇਂ ਹੀ ਚਰਚ ਦੇ ਵਿੱਚ ਐਂਟਰ ਹੁੰਦੇ ਆ, ਉਵੇਂ ਹੀ ਖੁਦਾਵੰਦ ਦਾ ਮਸਹ ਉਤਰਿਆ ਔਰ ਉਵੇਂ ਹੀ ਖੁਦਾਵੰਦ ਨੇ ਬੱਚੇ ਦੇ ਪੇਟ ਦੇ ਵਿੱਚ ਹਿੱਲਣਾ ਸ਼ੁਰੂ। ਔਰ ਭੈਣ ਹੁਣ ਠੀਕ ਹੈ ਬਿਲਕੁਲ। ਹਾਲੇਲੂਇਆ, thanks ਕਰਾਂਗੇ ਪਰਮੇਸ਼ਰ।